ਜਿਹੜੇ ਬੈਂਕ ਦੇ ਧਮਕਾਉਣ ਦੇ ਖਾਤ ਪ੍ਰਤੀ ਜਿਹੜਾ ਕੀ ਆ ਉਹਨਾਂ ਵੱਲੋਂ ਸੁਸਾਈਡ ਜਿਹੜਾ ਕਿ ਕਰ ਲਿੱਤਾ ਗਿਆ ਕਿ ਅ, ਜਿਹੜਾ ਬੈਂਕ ਵੱਲੋਂ ਤਾਂ ਉਹਨਾਂ ਨੂੰ ਧਮਕਾਇਆ ਗਿਆ ਸੀ, ਉਹਨਾਂ ਦਾ ਜਿਹੜਾ ਸੁਸਾਈਡ ਨੋਟ ਵੀ ਜਿਹੜਾ ਕੀ ਆ ਉਹਨਾਂ ਦੇ ਕਬੜ ਦੇ ਵਿੱਚੋਂ ਮਿਲਿਆ, ਜਿਸ ਅ, ਇਹਨਾਂ ਤੋਂ ਅ, ਕਰਜ਼ਾ ਲਿਆ ਗਿਆ ਸੀਗਾ। ਉਸ ਤੋਂ ਬਾਅਦ ਬੈਂਕ ਨੇ ਇਹਨਾਂ ਨੂੰ ਧਮਕਾਇਆ, ਕਾਫੀ ਦੁਰਵਿਵਹਾਰ ਕੀਤਾ ਤੇ ਅ, ਜਦੋਂ ਇਹਨਾਂ ਦਾ ਮੁੰਡਾ ਗਗਨਦੀਪ ਉਸ ਮਸਲੇ ਦੇ ਵਿੱਚ ਆਉਂਦਾ ਹੈ ਤਾਂ ਅ, ਬੈਂਕ ਵਾਲੇ ਉਸ ਨੂੰ ਵੀ ਧਮਕਾਉਂਦੇ ਨੇ ਅਤੇ ਅ, ਕਿਹਾ ਜਾਂਦਾ ਹੈ ਵੀ ਅ, ਜੇਕਰ ਤੁਸੀਂ ਅ, ਪੈਸੇ ਨਹੀਂ ਮੋੜੋਗੇ ਤਾਂ ਤੁਹਾਡੇ ਘਰ ਦਾ ਵੀ ਜਿਹੜਾ ਕਬਜ਼ਾ ਲੈ ਲਿੱਤਾ ਜਾਵੇਗਾ। ਤਾਂ ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜੀ ਉਮਰ ਹੈ ਜਸਵੀਰ ਸਿੰਘ ਜੀ, ਤਾਂ ਉਹਨਾਂ ਦੀ ਸੱਠ ਸਾਲ ਉਮਰ ਹੈ ਤੇ ਕੁਲਬੀਰ ਕੌਰ ਦੀ ਜਿਹੜੀ ਉਮਰ ਹੈ ਉਣਾਨਵੇਂ ਇਅਰਸ ਦੱਸੀ ਜਾ ਰਹੀ ਹੈ। ਅ, ਜਦੋਂ ਬੈਂਕ ਵਾਲੇ ਉਹਨਾਂ ਦੇ ਫੈਕਟਰੀ ਵਿੱਚ ਬਾਰ-ਬਾਰ ਗੇੜੇ ਮਾਰਦੇ ਸਨ ਤਾਂ ਅ, ਉਹਨਾਂ ਨੂੰ ਕਾਫੀ ਜ਼ਿਆਦਾ ਤੰਗ ਵੀ ਕੀਤਾ ਜਾ ਰਿਹਾ ਸੀ। ਖਬਰ ਇੱਕ ਲੁਧਿਆਣਾ ਤੋਂ ਵੱਡੀ ਖਬਰ ਜਿਹੜੀ ਕਿ ਨਿਕਲ ਕੇ ਸਾਹਮਣੇ ਆ ਰਹੀ, ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੀ ਜੋ ਮਸ਼ਹੂਰ ਫੈਕਟਰੀ ਗਾਂਧੀ ਨਗਰ ਦੇ ਵਿੱਚ ਜਿਹੜੀ ਕਿ ਪੰਚ ਰਤਨ ਨਾਮ ਦੀ ਇੱਕ ਫੈਕਟਰੀ ਸੀ, ਜਿਸ ਦੇ ਵਿੱਚ ਅ, ਜਸਵੀਰ ਸਿੰਘ ਅਤੇ ਕੁਲਬੀਰ ਕੌਰ ਇਸ ਦੇ ਮਾਲਕ ਦੱਸੇ ਜਾ ਰਹੇ ਨੇ। ਤਾਂ ਦੱਸਿਆ ਜਾ ਰਿਹਾ ਕਿ ਅ, ਜਿਹੜੇ ਬੈਂਕ ਦੇ ਧਮਕਾਉਣ ਦੇ ਖਾਤ ਅ, ਪ੍ਰਤੀ ਜਿਹੜਾ ਕੀ ਆ ਉਹਨਾਂ ਵੱਲੋਂ ਸੁਸਾਈਡ ਜਿਹੜਾ ਕਿ ਕਰ ਲਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਅ, ਜਿਹੜਾ ਬੈਂਕ ਵੱਲੋਂ ਤਾਂ ਉਹਨਾਂ ਨੂੰ ਧਮਕਾਇਆ ਗਿਆ ਸੀ, ਉਹਨਾਂ ਦਾ ਜਿਹੜਾ ਸੁਸਾਈਡ ਨੋਟ ਵੀ ਜਿਹੜਾ ਕੀ ਆ ਉਹਨਾਂ ਦੇ ਕਬੜ ਦੇ ਵਿੱਚੋਂ ਮਿਲਿਆ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਅ, ਪਿਛਲੇ ਦਿਨੀ ਆਮ ਦੇ ਇੱਕ ਬੈਂਕ ਹੈ ਜਿਸ ਦੇ ਵੱਲੋਂ ਅ, ਇਹਨਾਂ ਤੋਂ ਅ, ਕਰਜ਼ਾ ਲਿਆ ਗਿਆ ਸੀਗਾ। ਉਸ ਤੋਂ ਬਾਅਦ ਬੈਂਕ ਨੇ ਇਹਨਾਂ ਨੂੰ ਧਮਕਾਇਆ, ਕਾਫੀ ਦੁਰਵਿਵਹਾਰ ਕੀਤਾ ਤੇ ਅ, ਜਦੋਂ ਇਹਨਾਂ ਦਾ ਮੁੰਡਾ ਗਗਨਦੀਪ ਉਸ ਮਸਲੇ ਦੇ ਵਿੱਚ ਆਉਂਦਾ ਹੈ ਤਾਂ ਅ, ਬੈਂਕ ਵਾਲੇ ਉਸ ਨੂੰ ਵੀ ਧਮਕਾਉਂਦੇ ਨੇ ਅਤੇ ਅ, ਕਿਹਾ ਜਾਂਦਾ ਹੈ ਵੀ ਅ, ਜੇਕਰ ਤੁਸੀਂ ਅ, ਪੈਸੇ ਨਹੀਂ ਮੋੜੋਗੇ ਤਾਂ ਤੁਹਾਡੇ ਘਰ ਦਾ ਵੀ ਜਿਹੜਾ ਕਬਜ਼ਾ ਲੈ ਲਿੱਤਾ ਜਾਵੇਗਾ। ਤਾਂ ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜੀ ਉਮਰ ਹੈ ਜਸਵੀਰ ਸਿੰਘ ਜੀ, ਤਾਂ ਉਹਨਾਂ ਦੀ ਸੱਠ ਸਾਲ ਉਮਰ ਹੈ ਤੇ ਕੁਲਬੀਰ ਕੌਰ ਦੀ ਜਿਹੜੀ ਉਮਰ ਹੈ ਉਣਾਨਵੇਂ ਇਅਰਸ ਦੱਸੀ ਜਾ ਰਹੀ ਹੈ। ਤੇ ਸੁਸਾਈਡ ਜਿਹੜਾ ਕੀ ਹੈ ਅੱਜ ਵੀਰਵਾਰ ਦੇ ਦਿਨ ਅ, ਸਵੇਰੇ ਜਦ ਤਕਰੀਬਨ ਜਦੋਂ ਸਾਢੇ ਅੱਠ ਵਜੇ ਉਹ ਦੁਕਾਨ ਦੇ ਵਿੱਚ ਜਾਂਦੇ ਨੇ ਤਾਂ ਤਸਵੀਰਾਂ ਤੁਹਾਨੂੰ ਉਹਨਾਂ ਦੇ ਸਮੇਂ ਘਰ ਦੀਆਂ ਦਿਖਾ ਰਹੇ ਹਾਂ। ਤੇ ਅ, ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜੀ ਫੈਕਟਰੀ ਕਾਫੀ ਜ਼ਿਆਦਾ ਮਸ਼ਹੂਰ ਸੀ, ਪੰਚਰਤਨ ਨਾਮ ਦੀ ਜਿਹੜੀ ਫੈਕਟਰੀ ਅ, ਸੀਗੀ ਉੱਥੇ ਜਿਹਦੇ ਵਿੱਚ ਇਹਨਾਂ ਦੇ ਇਹ ਮਾਲਕ ਸੀਗੇ। ਤਾਂ ਬੈਂਕ ਵੱਲੋਂ ਜਿਹੜਾ ਕਰਜ਼ਾ ਪਹਿਲਾਂ ਲਿਆ ਗਿਆ ਸੀ, ਜਿਹੜਾ ਬੈਂਕ ਹੈ ਉਸ ਦੇ ਵੱਲੋਂ ਜਿਹੜਾ ਕੀ ਹੈ ਕਰਜ਼ਾ ਲਿਆ ਗਿਆ ਸੀਗਾ, ਪਰ ਅ, ਜਦੋਂ ਬੈਂਕ ਵਾਲੇ ਉਹਨਾਂ ਦੇ ਫੈਕਟਰੀ ਵਿੱਚ ਬਾਰ-ਬਾਰ ਗੇੜੇ ਮਾਰਦੇ ਸਨ ਤਾਂ ਅ, ਉਹਨਾਂ ਨੂੰ ਕਾਫੀ ਜ਼ਿਆਦਾ ਤੰਗ ਵੀ ਕੀਤਾ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਤਕਰੀਬਨ ਅ, ਪਿਛਲੇ ਤਿੰਨ ਦਿਨਾਂ ਤੋਂ ਅ, ਗਾਂਧੀ ਮਾਰਕੀਟ ਛੁੱਟੀਆਂ ਚੱਲ ਰਹੀਆਂ ਸੀਗੀਆਂ, ਪਰ ਫਿਰ ਵੀ ਉਹ ਰੋਜ਼ ਸਵੇਰੇ ਜ- ਉਸ ਦੁਕਾਨ ਦੇ ਵਿੱਚ ਜਾ ਕੇ ਬੈਠ ਜਾਂਦੇ ਹੁੰਦੇ ਸੀਗੇ। ਪਰ ਅੱਜ ਵੀਰਵਾਰ ਦੇ ਦਿਨ ਜਦੋਂ ਉਹ ਸਵੇਰੇ ਅ, ਦੁਕਾਨ ਤੇ ਜਾ ਕੇ ਬੈਠਦੇ ਨੇ ਤਾਂ ਕੁਝ ਸਮੇਂ ਬਾਅਦ ਇੱਕ ਸੁਸਾਈਡ ਨੋਟ ਲਿਖ ਕੇ ਆਪਣੇ ਕਬਰਡ ਵਿੱਚ ਰੱਖ ਦਿੰਦੇ ਨੇ। ਤੇ ਜਦੋਂ ਅ, ਉਹਨਾਂ ਦਾ ਮੁੰਡਾ ਜਿਮ ਦੀ ਐਕਸ ਜਿਮ ਵਿੱਚ ਐਕਸਰਸਾਈਜ਼ ਕਰਕੇ ਵਾਪਸ ਅ, ਫੈਕਟਰੀ ਵਿੱਚ ਪਹੁੰਚਦਾ ਹੈ ਤਾਂ ਉਹ ਦੇਖਦਾ ਹੈ ਕਿ ਉਹਦੇ ਮਾਤਾ ਪਿਤਾ ਜਿਹੜੇ ਨੇ ਥੱਲੇ ਡਿੱਗੇ ਹੁੰਦੇ ਨੇ। ਜਦੋਂ ਉਹ ਹਿਲਾ ਕੇ ਪੁੱਛਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਅ, ਉਹਨਾਂ ਨੇ ਅ, ਜ਼ਹਿਰੀਲਾ ਪਦਾਰਥ ਜਿਹੜਾ ਕੀ ਹੈ ਨਿਗਲ ਲਿਆ। ਤਾਂ ਇਸ ਕਰਕੇ ਸੁਸਾਈਡ ਨੋਟ ਜਿਹੜਾ ਕੀ ਹੈ ਉਹ ਜਦੋਂ ਉਸ ਦੇ ਵਿੱਚੋਂ ਮਿਲਦਾ ਕਬਰਡ ਦੇ ਵਿੱਚੋਂ ਤਾਂ ਉਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਜਾਂਦਾ ਹੈ ਕਿ ਬੈਂਕ ਵਾਲੇ ਜਦੋਂ ਅ, ਦੁਰਵਿਵਹਾਰ ਕਰ ਰਹੇ ਸੀਗੇ ਉਹਨਾਂ ਨਾਲ, ਉਹਨਾਂ ਦੀ ਦੁਕਾਨ ਦੇ ਵਿੱਚ ਆ ਕੇ ਜਦੋਂ ਘਰੇ ਵੀ ਉਹਨਾਂ ਦੇ ਗੇੜੇ ਮਾਰੇ ਤਾਂ ਉਹਨਾਂ ਨੂੰ ਅ, ਬਿਲਕੁਲ ਵੀ ਸਹਿਣ ਨਹੀਂ ਹੋ ਸਕਿਆ। ਤਾਂ ਉਸ ਕਰਕੇ ਇਹਨਾਂ ਨੇ ਇੱਕ ਕਠੋਰ ਜਿਹੜਾ ਕਦਮ ਆ ਚੱਕਿਆ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਉਹਨਾਂ ਦੇ ਘਰ ਦੀਆਂ ਦਿਖਾਉਣੀਆਂ ਚਾਹਾਂਗੇ, ਜਿੱਥੇ ਅ, ਉਸ ਘਰ ਦੇ ਵਿੱਚ ਜਿਹੜੇ ਕਿ ਰਹਿੰਦੇ ਹੁੰਦੇ ਸੀਗੇ। ਤਾਂ ਘਰ ਦੀ ਜੇਕਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਲੋਕੇਸ਼ਨ ਹਰਬੰਸਪੁਰਾ ਢੋਕਾ ਮੁਹੱਲਾ ਦੇ ਨਾਮ ਨਾਲ ਮਸ਼ਹੂਰ ਜਿਹੜੀ ਲੋਕੇਸ਼ਨ ਹੈ ਜਿੱਥੇ ਉਹਨਾਂ ਦਾ ਘਰ ਸੀਗਾ। ਤੇ ਜਿਹੜੀ ਫੈਕਟਰੀ ਉਹਨਾਂ ਦੀ ਪੰਚਰਤਨ ਨਾਮ ਦੀ ਫੈਕਟਰੀ ਅ, ਜਿਹੜੀ ਗਾਂਧੀ ਨਗਰ ਮਾਰਕੀਟ ਦੇ ਵਿੱਚ ਮੌਜੂਦ ਸੀਗੀ। ਤਾਂ
ਸਾਡੇ ਕੋਲ ਇੰਟੀਮੇਸ਼ਨ ਆਈ ਸੀਗੀ ਜੀ ਜੀ ਇਹ ਜਸਵੀਰ ਕੌਰ, ਜਸਵੀਰ ਸਿੰਘ ਤੇ ਇਹਨਾਂ ਦੀ ਵਾਈਫ ਜਿਹੜੀ ਕੁਲਦੀਪ ਕੌਰ ਹੈ, ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਸੁਸਾਈਡ ਕਰ ਲਿਆ ਜੀ। ਇਹਨਾਂ ਦੇ ਬੇਟੇ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਜਿਹੜੇ ਇਹਨਾਂ ਨੂੰ ਤੰਗ ਕਰਦੇ ਸੀ ਬੰਦੇ, ਉਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰ ਦਿੱਤਾ। ਇਹ ਹੌਜਰੀ ਦਾ ਕੰਮ ਕਰਦੇ ਆ ਜੀ। ਉਹਨਾਂ ਤੋਂ ਦੋ ਕਰੋੜ ਅਠੱਤੀ ਲੱਖ ਦਾ ਲੋਨ ਲਿਆ ਸੀਗਾ ਜੀ, ਜਿਹਦੀਆਂ ਇਹ ਪਚਵੰਜਾ ਕਿਸ਼ਤਾਂ ਭਰ ਚੁੱਕੇ ਨੇ। ਇਸ ਮਹੀਨੇ ਇਹਨਾਂ ਦੀ ਕਿਸ਼ਤ ਲੇਟ ਹੋ ਗਈ। ਕਿਸ਼ਤ ਲੇਟ ਹੋਣ ਕਰਕੇ ਬੈਂਕ ਵਾਲੇ ਇਹਨਾਂ ਦੇ ਘਰ ਗੇੜੇ ਮਾਰਦੇ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ, ਸਾਨੂੰ ਤੰਗ ਪਰੇਸ਼ਾਨ ਕੀਤਾ। ਜਿਸ ਅਸੀਂ ਮਾਮਲਾ ਦਰਜ ਕਰ ਰਹੇ ਹਾਂ ਜੀ, ਸਟੇਟਮੈਂਟ ਰਿਕਾਰਡ ਹੋ ਗਈ ਤੇ ਪੁਲਿਸ ਜਿਹੜੀ ਤਫਤੀਸ਼ ਅਸੀਂ ਕਰ ਰਹੇ ਹਾਂ।